ਥੋੜਾ ਟਾਈਮ ਠੰਡੀ ਕਰ ਠੰਡੀ ਕਰ ਲਈ ਆਪਾਂ ਨੇ, ਤੇ ਹੁਣ ਆਪਾਂ ਕੱਟਾਂਗੇ ਬੇਸਣ ਦੀ ਬਰਫੀ। ਤੇ ਦੇਖੋ ਬਹੁਤ ਹੀ ਜ਼ਿਆਦਾ ਵਧੀਆ, ਦੇਖੋ ਕਿੰਨਾ ਵਧੀਆ ਸਜਾਵਟ ਆਪਾਂ ਕਰ ਲਈ ਤੇ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਿਊ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਬੇਸਣ ਦੀ ਬਰਫੀ, ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬੇਸਣ ਦੀ ਬਰਫੀ ਬਣਾਵਾਂਗੇ। ਤੇ ਆਪਾਂ ਲੈ ਲਿਆ ਬੇਸਣ, ਤੇ ਪਹਿਲਾਂ ਆਪਾਂ ਛਾਣਾਂਗੇ, ਛਾਣ ਕੇ ਪਾਵਾਂਗੇ। ਤੇ ਇੰਨਾ ਕੁ ਆਪਾਂ ਲੈ ਲਿਆ ਦੇਸੀ ਘਿਓ, ਦੋ ਚ ਦੋ ਢਾਈ ਚਮਚੇ ਦੇਸੀ ਘਿਓ ਦੇ ਪਾਵਾਂਗੇ। ਬੇਸਣ ਆਪਾਂ ਛਾਣ ਲਈਏ ਪਹਿਲਾਂ, ਬੇਸਣ ਛਾਣ ਕੇ ਪਾਵਾਂਗੇ। ਪਹਿਲਾਂ ਥੋੜਾ ਜਿਹਾ ਦੇਸੀ ਘਿਓ ਪਾ ਕੇ ਆਪਾਂ ਇਹਨੂੰ ਭੁੰਨ ਲਾਂਗੇ ਬੇਸਣ ਨੂੰ, ਫਿਰ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ। ਬੇਸਣ ਦੀ ਬਰਫੀ ਬਹੁਤ ਹੀ ਆਸਾਨ ਤਰੀਕੇ ਨਾਲ ਬਣਦੀ ਆ। ਤੇ ਇਦਾਂ ਤੁਸੀਂ
ਤੇ ਹੁਣ
ਕੜਾਹੀ ਆਪਣੀ ਹੋ ਗਈ ਗਰਮ, ਹੁਣ ਆਪਾਂ ਪਾ ਦੇਣੇ ਦੇਸੀ ਘਿਓ ਵਿੱਚ। ਹੁਣ ਆਪਾਂ ਬੇਸਣ ਪਾ ਦਾਂਗੇ। ਥੋੜਾ ਜਿਹਾ ਆਪਾਂ ਬੇਸਣ ਨੂੰ ਸੇਕ ਲਵਾਵਾਂਗੇ, ਥੋੜਾ ਜਿਹਾ ਬਰਾਊਨ ਬਰਾਊਨ ਕਰਕੇ ਫਿਰ ਆਪਾਂ ਕਰਾਂਗੇ ਚਾਣੀ। ਦੇਖੋ ਬੇਸ ਬੇਸਣ ਇੰਨਾ ਕੁ ਆਪਾਂ ਨੇ ਸੇਕ ਲਵਾ ਲਿਆ ਬੇਸਣ ਨੂੰ ਥੋੜਾ ਜਿਹਾ, ਤੇ ਹੁਣ ਆਪਾਂ ਕੱਢ ਲੈਂਦੇ ਹਾਂ ਬੇਸਣ ਨੂੰ।
ਭੁੰਨ ਲਿਆ। ਹੁਣ ਆਪਾਂ
ਕੜਾਹੀ ਆਪਾਂ ਨੇ ਰੱਖ ਲਈ, ਹੁਣ ਬੇਸਣ ਆਪਾਂ ਕੱਢਤਾ ਤੇ ਹੁਣ ਲੱਗੇ ਆਪਾਂ ਚਾਣੀ ਬਣਾਉਣਾ।
ਆ ਭੁੱਜ ਗਿਆ ਬੇਸਣ।
ਤੇ ਆਪਾਂ ਪਾ ਲਿਆ ਜਿੰਨਾ ਕੁ ਆਪਾਂ ਬੇਸਣ ਲਿਆ ਉਹਦੇ ਹਿਸਾਬ ਨਾਲ ਆਪਾਂ ਚਾਣੀ ਬਣਾਵਾਂਗੇ। ਤੇ ਜਿੰਨੇ ਚ ਆਪਣਾ ਬੇਸਣ ਐਨ ਰਲ ਜਾਵੇ।
ਬਸ ਬਸ ਬਹੁਤ ਆ, ਜ਼ਿਆਦਾ ਤਾਂ ਨਹੀਂ ਪਾਇਆ।
ਪਾਣੀ ਦੇਖੋ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਚੀਨੀ ਪਾ ਦਾਂਗੇ। ਤੇ ਉਹ ਹਿਸਾਬ ਨਾਲ ਜਿਸ ਹਿਸਾਬ ਨਾਲ ਆਪਾਂ ਨੇ ਬੇਸਣ ਲਿਆ, ਤੇ ਇਹ ਆਪਾਂ ਚਾਣੀ ਬਣਾ ਲਾਂਗੇ।
ਚਾਣੀ ਹੁਣ ਬਣ ਗਈ,
ਦੇਖੋ ਆਪਣੀ ਚਾਣੀ, ਦੇਖੋ
ਥੋੜੀ ਹੋਰ ਬਣ ਗਈ ਹੈ ਨਾ।
ਰਿੱਝਦੀ ਆ। ਦੇਖੋ ਆਪਣੀ ਚਾਣੀ ਇਦਾਂ ਆਪਣੀ ਚਾਣੀ ਹੋ ਗਈ ਆ ਤਿਆਰ। ਬਸ ਥੋੜਾ ਜਿਹਾ ਇੱਕ ਮਿੰਟ ਹੋਰ ਸੇਕ ਲੱਗ ਜੂਗਾ, ਆਪਣੀ ਚਾਣੀ ਹੋ ਜਾਂਦੀ ਆ ਤਿਆਰ। ਤੇ ਫਿਰ ਅੱਗੇ ਤਾਂ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਆਪਾਂ ਛੋਟੀ ਇਲਾਇਚੀ ਵੀ ਪਾ ਸਕਦੇ ਆ, ਉਹਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ। ਇਸ ਕਰਕੇ ਇਸ ਟਾਈਮ ਆਪਣੇ ਕੋਲ ਇਲਾਇਚੀ ਹੈ ਨਹੀਂ, ਇਸ ਕਰਕੇ ਆਪਾਂ ਪਾਈ ਨਹੀਂ।
ਆਪਾਂ ਲਾਵਾਂਗੇ ਉੱਤੇ।
ਇਹਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ ਬਦਾਮ ਨੂੰ।
ਤੇ ਦੇਖੋ ਹੁਣ ਆਪਾਂ ਚੱਲਦਾ।
ਵਿੱਚ ਪਾ ਬੇਸਣ। ਹਾਂ, ਬੇਸਣ ਪਾ ਦੇ।
ਹੁਣ ਆਪਾਂ ਬੇਸਣ ਪਾ ਦਾਂਗੇ ਵਿੱਚ ਚਾਸ਼ਣੀ ਦੇ। ਚਾਸ਼ਣੀ ਆਪਣੀ ਬਣ ਕੇ ਹੋ ਗਈ ਤਿਆਰ।
ਫਟਾਫਟ ਰਲਾਉਣੀ ਆ।
ਬਹੁਤ ਹੀ ਆਸਾਨ ਤਰੀਕੇ ਨਾਲ ਆਪਣੀ ਬੇਸਣ ਦੀ ਬਰਫੀ ਬਣ ਜਾਂਦੀ ਹੈ। ਇਹਨੂੰ ਆਪਾਂ ਹੁਣ ਮਿਕਸ ਕਰ ਦਿੰਨੇ ਆ ਥੋੜ੍ਹਾ ਥੋੜ੍ਹਾ ਕਰਕੇ। ਦੇਖੋ ਆਪਣਾ ਮਿਕਸ ਕਰ ਲਿਆ ਆਪਾਂ ਨੇ।
ਇਹਨੂੰ ਆਪਾਂ ਦੇਸੀ ਘਿਓ ਲਾ ਲਿਆ ਪਲੇਟ ਨੂੰ।
ਹਾਂ, ਇਹ ਆਪਾਂ ਕਰ ਲਿਆ ਮਿਕਸ ਤੇ ਵਿੱਚ ਚਾਸ਼ਣੀ ਪਾ ਕੇ ਹੁਣ ਆਪਾਂ ਪਲੇਟ ਦੇ ਵਿੱਚ ਕੱਢ ਲਾਂਗੇ। ਬੇਸਣ ਸਹੀ ਕਰਕੇ ਹੱਥ ਤੇ ਘਿਓ ਲਾ ਕੇ ਤੇ ਫਿਰ ਆਪਾਂ ਇਹਨੂੰ ਜਮਾ ਦਿੰਦੇ ਆ।
ਜਮਾ ਲਈ। ਸਾਰੀ ਪਲੇਟ 'ਚ ਕਰ ਦੇਣੀ ਐ
ਕੱਢ ਦੋ, ਪਹਿਲਾਂ ਮੈਂ ਠੀਕ ਕਰਦਾ ਹਾਂ ਤੇਰੇ।
ਬਸ ਵਾਲਾ ਨਾ ਪਾਓ, ਥੈਲੀ ਨਾ ਲੱਗ।
ਬਹੁਤ ਜ਼ਿਆਦਾ ਗਰਮ ਆ। ਦੇਖੋ ਆਪਾਂ ਸੈੱਟ ਕਰ ਲਿਆ ਤੇ ਉੱਤੇ ਆਪਾਂ ਲਾਤੇ ਬਦਾਮ ਤੇ ਲਾ ਦਾਂਗੇ ਦਾਖਾਂ। ਏਕਣ ਆਪਾਂ ਲਾ ਦਾਂਗੇ, ਗਰਮ ਗਰਮ ਤੇ ਲਾਵਾਂਗੇ ਪਹਿਲਾਂ, ਫਿਰ ਨਹੀਂ ਆਪਣਾ ਬੇਸਣ ਠੰਡਾ ਹੋ ਜਾਊਗਾ। ਤੇ ਏਕਣ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਬੇਸਣ ਦੀ ਬਰਫੀ ਘਰੇ ਹੀ ਤਿਆਰ ਕਰ ਸਕਦੇ ਹਾਂ। ਤੇ ਜਦ ਵੀ ਆਪਣਾ ਮਨ ਕਰੇ ਆਪਾਂ ਬਣਾ ਕੇ ਖਾ ਸਕਦੇ। ਦਸ ਮਿੰਟ, ਦਸ ਪੰਜ ਮਿੰਟ ਦੇ ਵਿੱਚ ਤਿਆਰ ਹੋ ਜਾਂਦੀ ਆਪਣੀ ਬੇਸਣ ਦੀ ਬਰਫੀ। ਹੁਣ ਥੋੜ੍ਹਾ ਜਿਹਾ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਕੱਟਾਂਗੇ ਤੇ ਤੁਹਾਨੂੰ ਦਿਖਾਵਾਂਗੇ।
ਠੰਡੀ ਹੋਊਗੀ।
ਤੇ ਬਲੌਗ ਐਂਡ ਤੱਕ ਜ਼ਰੂਰ ਦੇਖਿਓ। ਦੇਖੋ ਆਪਣੀ ਬੇਸਣ ਦੀ ਬਰਫੀ, ਤੇ ਫਿਰ ਆਪਾਂ ਕੱਟ ਕੇ ਤੁਹਾਨੂੰ ਦਿਖਾਉਂਦੇ ਆ। ਥੋੜ੍ਹਾ ਟਾਈਮ ਠੰਡੀ ਕਰ ਠੰਡੀ ਕਰ ਲਈ ਆਪਾਂ ਨੇ ਤੇ ਹੁਣ ਆਪਾਂ ਕੱਟਾਂਗੇ ਬੇਸਣ ਦੀ ਬਰਫੀ। ਤੇ ਦੇਖੋ ਬਹੁਤ ਹੀ ਜ਼ਿਆਦਾ ਵਧੀਆ, ਦੇਖੋ ਕਿੰਨਾ ਵਧੀਆ ਸਜਾਵਟ ਆਪਾਂ ਕਰ ਲਈ ਉੱਤੇ। ਦੇਖੋ ਆਪਾਂ ਨੇ ਬੇਸਣ ਦੀ ਬਰਫੀ ਆਪਣੀ ਬਣ ਕੇ ਤਿਆਰ ਆ ਤੇ ਆਪਾਂ ਟੁਕੜੀਆਂ ਕੱਟ ਲਈਆਂ, ਬਹੁਤ ਹੀ ਜ਼ਿਆਦਾ ਵਧੀਆ ਬਣੀਆਂ। ਦੇਖੋ ਬੇਸਣ ਦੀ ਬਰਫੀ ਇਦਾਂ ਹੀ ਤੁਸੀਂ ਇਸ ਤਰੀਕੇ ਨਾਲ ਬਹੁਤ ਹੀ ਆਸਾਨ ਤਰੀਕੇ ਨਾਲ ਬਰਫੀ ਬਣ ਜਾਂਦੀ ਆ। ਜਦ ਵੀ ਤੁਹਾਡਾ ਮਨ ਕਰੇ ਖਾਣ ਨੂੰ ਤਾਂ ਤੁਸੀਂ ਬੇਸਣ ਦੀ ਬਰਫੀ ਬਣਾ ਸਕਦੇ ਹੋ। ਤੇ ਆਪਾਂ ਬੇਸਣ ਦੀ ਬਰਫੀ ਬਣ ਕੇ ਤਿਆਰ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ। ਤੇ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੀ ਆ ਤੇ ਬਹੁਤ ਹੀ ਜਲਦੀ ਬਣ ਜਾਂਦੀ ਆ ਬੇਸਣ।